ਅੱਜ ਸਾਡੇ ਬਾਪੂ ਦਾ ਵਿਆਹ ਪੁਰਬ ਹੈ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਤੇ ਜਗਤ ਮਾਤ ਮਾਤਾ ਸੁਲੱਖਣੀ। ਇਹ ਤਾਂ ਜਿੱਥੇ ਗੁਰੂ ਨਾਨਕ ਮਹਾਰਾਜ ਜੀ ਦੀ ਇੰਨੀ ਬਖਸ਼ਿਸ਼ ਹੈ ਨਾ, ਉੱਥੇ ਸਾਡੀ ਮਾਂ ਦਾ ਬਹੁਤ ਵੱਡਾ ਯੋਗਦਾਨ ਸਹਿਯੋਗ ਹੈ ਬਾਪੂ ਦੇ ਨਾਲ। ਜੇ ਕਿਤੇ ਸਾਡੀ ਮਾਂ ਲੜਨ ਵਾਲੀ ਹੁੰਦੀ ਨਾ, ਕਲੇਸ਼ ਕਰਨ ਵਾਲੀ ਹੁੰਦੀ, ਤੇ ਬਾਪੂ ਨੂੰ ਘਰੋਂ ਹੀ ਨਾ ਜਾਣ ਦਿੰਦੀ। ਕਿੱਦਾਂ ਜਾਂਦਾ ਬਾਪੂ ਇੰਨੇ ਸੰਸਾਰ ਦਾ ਭਲਾ ਕਰਨ ਵਾਸਤੇ? ਨਾ, ਕਰਮਾਂ ਵਾਲੀ ਸਾਡੀ ਮਾਂ ਜਿਹਨੇ ਕਦੀ ਮੱਥੇ ਵੱਟ ਨਹੀਂ ਪਾਇਆ। ਗੁਰੂ ਨਾਨਕ ਮਹਾਰਾਜ ਜੀ ਨੂੰ ਇਹ ਗੱਲ ਭੈਣ ਤੋਂ ਸਿੱਖੀ, ਨਨਾਣ ਤੋਂ। ਭੈਣ ਨਾਨਕੀ ਗੁਰੂ ਨਾਨਕ ਮਹਾਰਾਜ ਜੀ ਦੇ ਵੱਡੇ ਭੈਣ ਨੇ ਨਾ, ਤੇ ਮਾਤਾ ਸੁਲੱਖਣੀ ਦੀ ਨਨਾਣ, ਨਨਾਣ ਤੋਂ ਸਿੱਖੀ ਕਿ ਭੈਣ ਨਾਨਕੀ ਨੇ ਨਾਨਕ ਜੀ ਨੂੰ ਵੀਰ ਨਹੀਂ ਜਾਣਿਆ, ਰੱਬ ਜਾਣਿਆ। ਨਾਨਕ ਵੀਰ ਨਹੀਂ, ਨਾਨਕ ਰੱਬ ਹੈ। ਤੇ ਸਾਡੀ ਮਾਂ ਨੇ ਆਪਣੀ ਨਨਾਣ ਕੋਲੋਂ ਸਿੱਖ ਕੇ ਗੁਣ ਧਾਰਨ ਕਰ ਲਿਆ ਵੀ ਜੇ ਨਾਨਕੀ ਵਾਸਤੇ ਨਾਨਕ ਵੀਰ ਨਹੀਂ ਰੱਬ ਹੈ, ਫਿਰ ਮੇਰੇ ਵਾਸਤੇ ਵੀ ਨਾਨਕ ਮੇਰਾ ਪਤੀ ਨਹੀਂ, ਮੇਰਾ ਰੱਬ ਹੈ। ਰੱਬ ਕਰਕੇ ਜਾਣਿਆ। ਤੇ ਅੱਜ ਉਹ ਪੂਰੇ ਇਲਾਕੇ 'ਚ ਪਿਛਲੇ ਬੜੇ ਦਿਨਾਂ ਤੋਂ ਤਿਆਰੀਆਂ ਨੇ ਬਾਬੇ ਦੇ ਵਿਆਹ ਪੁਰਬ ਦੀਆਂ, ਬੜੀਆਂ ਖੁਸ਼ੀਆਂ ਨੇ। ਸੁਲਤਾਨਪੁਰ ਲੋਧੀ ਤੋਂ ਇਹ ਸਾਕ ਵੀ ਕਰਾਇਆ ਗੁਰੂ ਨਾਨਕ ਪਾਤਸ਼ਾਹ ਜੀ ਦੇ ਭਣਵਈਆ ਜੀਜਾ ਜੀ ਭਾਈਆ ਜੈ ਰਾਮ ਜੀ ਨੇ, ਭੈਣ ਨਾਨਕੀ ਜੀ ਵਿਚੋਲੇ ਨੇ। ਸੁਲਤਾਨਪੁਰ ਲੋਧੀ ਤੋਂ ਬਰਾਤ ਚੜ੍ਹਦੀ ਹੈ। ਪੱਖੋ ਕੇ ਰੰਧਾਵਿਆਂ ਦੇ ਪਟਵਾਰੀ ਸੀ, ਆਪਣਾ ਮੂਲ ਪਿੰਡ ਇਹਨਾਂ ਦਾ ਪੱਖੋ ਕੇ ਹੈ। ਮੂਲ ਚੰਦ ਜੀ ਖੱਤਰੀ ਚੋਣਾ ਗੋਤ ਦੇ। ਇਹਨਾਂ ਦੀ ਸੁਪੁੱਤਰੀ ਬੀਬੀ ਸੁਲੱਖਣੀ ਜੀ ਨਾਲ ਵਿਆਹ ਵਾਸਤੇ ਤੇ ਜਦੋਂ ਆਈ ਨਾ ਬਰਾਤ, ਤੇ ਜਿਹੜੇ ਗਵਾਚੇ ਸੀ ਨਾ, ਜਿਹੜੇ ਸੁੱਤੇ ਸੀ, ਉਹਨਾਂ ਆਖਿਆ ਵੇਖੋ ਅਸੀਂ ਸੁਣਿਆ ਸੀ ਪਟਵਾਰੀ ਦਾ ਮੁੰਡਾ ਹੈ। ਇਹ ਜ਼ਮੀਨ ਵਾਲਿਆਂ ਨੂੰ ਪਤਾ ਹੈ ਵੀ ਪਟਵਾਰੀ ਦੀ ਕਿੱਡੀ ਵੱਡੀ ਤਾਕਤ ਹੁੰਦੀ ਉਦੋਂ ਵੀ ਤੇ ਅੱਜ ਵੀ। ਉਦੋਂ ਤੇ ਬਹੁਤ ਜ਼ਿਆਦਾ ਹੈ। ਅੱਜ ਤੇ ਤਹਿਸੀਲੇ ਜਾਓ ਤੇ ਬੜੇ ਅਫਸਰ ਆ, ਕਾਨੂੰਗੋ ਹੈ, ਤਹਿਸੀਲਦਾਰ ਤੇ ਹੋਰ, ਉਦੋਂ ਪਟਵਾਰੀ ਦੇ ਵਾਸੀ ਸਾਰਾ ਕੁਝ। ਅਸੀਂ ਸੁਣਿਆ ਪਟਵਾਰੀ ਦਾ ਮੁੰਡਾ ਆ ਰਿਹਾ ਵਿਆਹੁਣ, ਤੇ ਨਾਲੇ ਇਹ ਬਾਬਾ ਹੈ, ਤੇ ਬਰਾਤ ਕਿਹੋ ਜਿਹੀ ਆਈ ਹੈ? ਤੇ ਬਰਾਤ ਚੰਗੀ ਨਹੀਂ ਆਈ, ਚੱਜ ਦੀ ਬਰਾਤ ਨਹੀਂ ਆਈ। ਕਿਉਂ ਨਹੀਂ ਆਈ ਚੰਗੀ? ਕਿਉਂਕਿ ਇਸ ਬਰਾਤ ਵਿੱਚ ਸਰਮਾਏਦਾਰ ਹੋਣੇ ਚਾਹੀਦੇ, ਚੌਧਰੀ ਹੋਣੇ ਚਾਹੀਦੇ, ਅਮੀਰ ਹੋਣੇ ਚਾਹੀਦੇ। ਇਹ ਬਰਾਤ ਵਿੱਚ ਇਹ ਬਰਾਤ ਵਿੱਚ ਤੇ ਨਾਮ ਜਪਣ ਵਾਲੇ ਨੇ, ਕੋਈ ਸਾਧੂ ਭੇਖ ਵਿੱਚ ਹੈ, ਕੋਈ ਕੁਝ ਕਰਦਾ, ਕੋਈ ਕੁਝ ਕਰਦਾ, ਸਾਰੇ ਆਨੰਦ ਵਿੱਚ ਨੇ। ਉਹ ਪਰਮੇਸ਼ਰ ਦੀ ਬੰਦਗੀ ਵਿੱਚ ਕੋਈ ਨੱਚ ਟੱਪ ਨਹੀਂ ਰਿਹਾ, ਕੋਈ ਧੂੜ ਮਿੱਟੀ ਨਹੀਂ ਪੁੱਟ ਰਿਹਾ। ਇਹ ਕਿਹੋ ਜਿਹੀ ਬਰਾਤ ਹੈ? ਫਿਰ ਜਿਹੜੇ ਗਵਾਚੇ ਸੀ ਨਾ, ਭੁੱਲੇ ਸੀ, ਉਹਨਾਂ ਕਿਹਾ ਇਹਨਾਂ ਦੀ ਨਰਾਦਰੀ ਕਰੀਏ, ਇਹਨਾਂ ਦੇ ਉੱਤੇ ਕੰਧ ਸੁੱਟੀਏ।
ਤਵਾਰੀਖ ਦੇ ਬਚਨ ਨੇ। ਭਾਈ ਮਰਦਾਨਾ ਜੀ ਆਖਣ ਲੱਗੇ, ਬਾਬਾ, ਮੇਰਾ ਕੰਮ ਹੈ ਲੋਕਾਂ ਦੀ ਖੁਸ਼ੀ ਗਮੀ ਵਿੱਚ ਜਾਣਾ, ਕਿਉਂਕਿ ਭਾਈ ਮਰਦਾਨਾ ਸਾਹਿਬ ਜੀ ਉਹ ਮਿਰਾਸੀ ਨੇ, ਖੁਸ਼ੀਆਂ 'ਚ ਜਾਣਾ, ਵਿਆਹਾਂ 'ਚ ਜਾਣਾ ਉਹਨਾਂ ਦਾ ਕੰਮ ਹੈ। ਮੈਂ ਬੜੀਆਂ ਬਰਾਤਾਂ ਵੇਖੀਆਂ, ਮੈਂ ਬੜੇ ਵਿਆਹਾਂ ਤੇ ਗਿਆ, ਤੇ ਜਿਹੜਾ ਲਾੜਾ ਵਿਆਹੁਣ ਆਵੇ, ਲੋਕ ਉਹਦੇ ਤੇ ਫੁੱਲਾਂ ਦੀ ਵਰਖਾ ਕਰਦੇ ਨੇ, ਉਹਦੀ ਆਰਤੀ ਉਤਾਰਦੇ ਨੇ, ਉਹਦੇ ਰਾਹਾਂ 'ਚ ਫੁੱਲ ਵਰਸਾਉਂਦੇ ਨੇ, ਫੁੱਲ ਵਿਛਾ ਦਿੰਦੇ ਨੇ ਰਾਹ 'ਚ, ਇੰਨਾ ਸਤਿਕਾਰ ਕਰਦੇ ਨੇ। ਤੇ ਮਹਾਰਾਜ ਨੇ ਕਿਹਾ, ਇਹਨਾਂ ਵੱਲੋਂ ਕੋਈ ਕਮੀ ਹੈ? ਮਹਾਰਾਜ, ਬਾਕੀ ਤੇ ਗੱਲਾਂ ਛੱਡੋ, ਇੱਧਰ ਵੇਖੋ, ਕੱਚੀ ਕੰਧ ਤੁਹਾਡੇ ਉੱਤੇ ਸੁੱਟਣੀ ਜੇ ਇਹਨਾਂ ਨੇ। ਇੱਧਰ ਤਿਆਰੀਆਂ ਕੰਧ ਸੁੱਟਣ ਦੀਆਂ ਚੱਲ ਰਹੀਆਂ ਨੇ। ਮਹਾਰਾਜ ਕਹਿੰਦੇ, ਕੰਧ ਸੁੱਟ ਕੇ ਕੀ ਕਰਨਗੇ? ਮਹਾਰਾਜ, ਜਿਉਂ ਲੱਗਦਾ ਕੰਧ ਸੁੱਟ ਕੇ ਨਾ ਇਹ ਕੰਧ ਦੇ ਥੱਲੇ ਦੇ ਕੇ ਮਾਰਨਗੇ ਆਪਾਂ ਨੂੰ। ਭਾਈ ਮਰਦਾਨਾ ਜੀ ਬਾਬੇ ਦੇ ਸਾਥੀ ਨੇ, ਤੇ ਮਹਾਰਾਜ ਜਾਂਦੇ, ਮਰਦਾਨਾ ਜੀ ਡਰੋ ਨਾ, ਕਿਤੇ ਨਹੀਂ ਕੰਧ ਡਿੱਗਦੀ। ਜਿਹੜੀ ਕੰਧ ਇਹ ਮਾਰਨ ਵਾਸਤੇ ਡਿੱਗਣੀ ਹੈ ਨਾ, ਇਹ ਕੰਧ ਤੇ ਲੋਕਾਂ ਨੂੰ ਤਾਰਨ ਵਾਲੀ ਬਣ ਜਾਣੀ ਹੈ। ਰਹਿੰਦੀ ਦੁਨੀਆ ਤੱਕ ਲੋਕ ਇਸ ਕੰਧ ਨੂੰ ਵੇਖ ਕੇ ਸਾਡੇ ਵਿਆਹ ਦੇ ਅੱਜ ਦੇ ਦਿਨ ਨੂੰ ਚੇਤੇ ਕਰਨਗੇ। ਅੱਜ ਸਾਡੇ ਪਿਤਾ ਦਾ, ਬਾਪੂ ਦਾ ਵਿਆਹ। ਜਿਹੜੇ ਗਵਾਚੇ ਨੇ, ਨੀਂਦ ਵਿੱਚ ਨੇ, ਉਲਝੇ ਨੇ, ਉਹਨਾਂ ਨੂੰ ਕੀ ਦਿਖਦਾ? ਉਹਨਾਂ ਨੂੰ ਦਿਖਦਾ ਵੀ ਬਾਬੇ ਨੇ, ਸਾਡੇ ਜਵਾਈ ਨੇ, ਪਟਵਾਰੀ ਦਾ ਮੁੰਡਾ ਸੀ, ਬਰਾਤ ਇਹੋ ਜਿਹੀ ਚਾਹੀਦੀ ਸੀ ਵੀ ਇਲਾਕੇ 'ਚ ਕਿਸੇ ਦੀ ਨਾ ਹੁੰਦੀ, ਪਰ ਇਹ ਤੇ ਨਾਮ ਜਪਣ ਵਾਲੇ, ਇਹ ਤੇ ਰੱਬ ਰੱਬ ਕਰਨ ਵਾਲੇ, ਇਹੋ ਜਿਹਿਆਂ ਦੀ ਬਰਾਤ ਲਿਆ ਕੇ ਤੇ ਸਾਡੀ ਤੇ ਬਦਨਾਮੀ ਕਰਾਤੀ ਹੈ। ਇਹ ਗਵਾਚਿਆਂ ਦੀ ਨਿਸ਼ਾਨੀ ਹੁੰਦੀ। ਪਰ ਚੰਦੋ ਰਾਣੀ ਸੱਸ ਨੇ, ਉਹਨਾਂ ਨੇ ਵੀ ਮਨ 'ਚ ਤਲਖੀ ਰੱਖੀ, ਗਾਹੇ ਬਗਾਹੇ ਆਪਣੀ ਨਾਰਾਜ਼ਗੀ ਵੀ ਜ਼ਾਹਰ ਕੀਤੀ, ਪਰ ਨਾ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੀ ਸੱਸ ਨੂੰ ਨਾ ਸਹੁਰੇ ਨੂੰ ਕਿਤੇ ਆਪਣੀ ਰਸਨਾ ਤੋਂ ਕੋਈ ਮਾੜਾ ਸ਼ਬਦ ਕਿਹਾ ਤੇ ਨਾ ਰਸਨਾ ਤੋਂ ਮਾੜਾ ਸ਼ਬਦ ਨਿਕਲਿਆ ਕਦੀ ਸਾਡੀ ਮਾਂ ਮਾਤਾ ਸੁਲੱਖਣੀ ਤੋਂ। ਜਗਤ ਮਾਤ ਹੈ ਮਾਤਾ ਸੁਲੱਖਣੀ ਜੀ। ਜੇ ਆਪਾਂ ਵਿਆਹ ਵੀ ਵੇਖਣਾ ਹੋਵੇ ਨਾ, ਤੇ ਗੁਰੂ ਨਾਨਕ ਮਹਾਰਾਜ ਜੀ ਤੋਂ ਸਿੱਖੀਏ, ਪੁੱਛ ਲਈਏ ਵੀ ਬਾਪੂ, ਤੇਰਾ ਵਿਆਹ ਜਿੱਦਾਂ ਦਾ ਹੋਇਆ, ਤੂੰ ਦੱਸ ਕਿੱਦਾਂ ਦਾ, ਅਸੀਂ ਵੀ ਉਦਾਂ ਦਾ ਕਰਨਾ। ਹੁਣ ਆਪਾਂ ਸਾਰੇ ਕੌਣ ਆ? ਗੁਰੂ ਨਾਨਕ ਦੇ ਸਿੱਖ। ਫੈਸਲਾ ਤੁਹਾਡਾ। ਗੁਰੂ ਨਾਨਕ ਮਹਾਰਾਜ ਜੀ ਦੇ ਵਿਆਹ ਦੇ ਵਿੱਚ ਵੇਸਵਾਂ ਦਾ ਨਾਚ ਹੋਇਆ ਹੋਵੇਗਾ? ਹੋਇਆ ਸੀ ਜਾਂ ਹੋਇਆ ਹੋਵੇਗਾ? ਕੀ ਜਵਾਬ ਹੈ ਸਾਡਾ? ਨਹੀਂ। ਤੇ ਸਾਡੇ ਵਿਆਹਾਂ 'ਚ ਕਿਉਂ ਹੁੰਦਾ? ਸਾਡਾ ਕਿਹੜਾ ਵਿਆਹ ਜਿਹੜਾ ਨੱਚਣ ਤੋਂ ਬਿਨਾਂ ਨਾ ਹੋਵੇ? ਹੈ ਕੋਈ? ਗੁਰੂ ਨਾਨਕ ਮਹਾਰਾਜ ਜੀ ਦੇ ਵਿਆਹ ਵਿੱਚ ਬਰਾਤੀਆਂ ਨੇ ਜਾਂ ਮੇਲ ਨੇ ਸ਼ਰਾਬ ਪੀਤੀ ਹੋਏਗੀ? ਫੈਸਲਾ ਤੁਹਾਡਾ ਹੈ, ਨਿਰਣਾ ਆਪ ਕਰਨਾ। ਪੀਤੀ ਹੋਏਗੀ ਸ਼ਰਾਬ, ਵਰਤਾਈ ਹੋਏਗੀ ਬਰਾਤੀਆਂ ਨੂੰ?
ਮੁੰਡਾ ਵੀ ਪਟਵਾਰੀ ਦਾ ਤੇ ਕੁੜੀ ਵੀ ਪਟਵਾਰੀ ਦੀ। ਇਹਦਾ ਭਾਵ ਕੀ? ਦੀਨ ਦੁਨੀ ਦੇ ਮਾਲਕ ਪਟਵਾਰੀ ਦੇ ਪੁੱਤਰ ਨੇ, ਕੋਈ ਗਰੀਬ ਪਰਿਵਾਰ ਨਹੀਂ ਹੈ, ਅੱਤ ਦੀ ਅਮੀਰੀ ਹੈ। ਉਹਨਾਂ ਦੇ ਵੀ ਤੇ ਸਾਕ ਸੰਬੰਧੀ ਨੇ। ਤੇ ਗੁਰੂ ਪਾਤਸ਼ਾਹ ਜੀ ਦਾ ਭਣਵਈਆ ਉਹਦੇ ਵਾਲਾ, ਉਹਦੇ ਜਿੰਨਾ ਭਾਵ ਭਾਈਆ ਜੈ ਰਾਮ ਜਿੰਨਾ ਰਸੂਖਦਾਰ ਕੋਈ ਨਹੀਂ ਹੈਗਾ। ਫੈਸਲਾ ਤੁਹਾਡਾ। ਸ਼ਰਾਬ ਵਰਤਾਈ ਗਈ ਸੀ ਵਿਆਹ ਤੇ, ਕੀ ਜਵਾਬ ਹੋਏਗਾ ਸਾਡਾ? ਨਹੀਂ। ਫਿਰ ਸਾਡੇ ਧੀਆਂ ਪੁੱਤਾਂ ਦੇ ਵਿਆਹ ਤੇ ਕਿਉਂ ਹੁੰਦਾ? ਅਸੀਂ ਕਿਹਦੇ ਸਿੱਖ ਹਾਂ, ਗੁਰੂ ਨਾਨਕ ਦੇ ਕਿ ਕਿਸੇ ਹੋਰ ਦੇ? ਜੇ ਗੁਰੂ ਨਾਨਕ ਦੇ ਆ ਤੇ ਆਹ ਗੁਣ ਸਿੱਖ ਲਓ। ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿਆਹ ਤੇ ਨਾਚ ਗਾਣਾ ਨਹੀਂ ਹੋਇਆ, ਸਾਡੇ ਧੀਆਂ ਪੁੱਤਾਂ ਦੇ ਵਿਆਹ ਤੇ ਵੀ ਨਹੀਂ ਹੋਏਗਾ। ਕਰੋ ਫੈਸਲਾ। ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿਆਹ ਤੇ ਜੀਵ ਹੱਤਿਆ ਨਹੀਂ ਹੋਈ, ਥਾਲਾਂ 'ਚ ਲੋਕਾਂ ਨੂੰ ਮਾਸ ਨਹੀਂ ਪਰੋਸੇ ਗਏ, ਸਾਡੇ ਬੱਚਿਆਂ ਦੇ ਵਿਆਹ 'ਚ ਵੀ ਨਹੀਂ ਹੋਏਗਾ। ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿਆਹ ਤੇ ਸ਼ਰਾਬਾਂ ਨਹੀਂ ਵਰਤਾਈਆਂ ਗਈਆਂ, ਵੰਡੀਆਂ ਗਈਆਂ, ਅਸੀਂ ਵੀ ਇਸੇ ਤਰ੍ਹਾਂ ਆਪਣੇ ਬੱਚਿਆਂ ਦੇ ਵਿਆਹ ਤੇ ਪਾਪ ਕਰਮ ਨਹੀਂ ਕਰਨੇ। ਕੀ ਕੀਤਾ ਗਿਆ? ਬਾਣੀ ਪੜ੍ਹੀ ਗਈ। ਸਿੱਖ ਗੁਰੂ ਨਾਨਕ ਦੇ। ਹੁਣ ਆਪਾਂ ਵਿਆਹ ਪੁਰਬ ਵੀ ਮਨਾਉਣਾ ਧੂਮ ਧਾਮ ਨਾਲ, ਤੇ ਦੋ ਮਹੀਨੇ ਬਾਅਦ ਅੱਗੇ ਸਮਝ ਲਓ ਅਕਤੂਬਰ ਨਵੰਬਰ ਤੋਂ ਸੀਜ਼ਨ ਸ਼ੁਰੂ ਹੋ ਜਾਣਾ ਆਪਣੇ ਵਿਆਹਾਂ ਦਾ। ਫਿਰ ਪੈਲਸਾਂ 'ਚ ਹਾਲਤ ਵੇਖੋ, ਫਿਰ ਹਾਲਤ ਵੇਖੋ ਸਾਡੀ, ਕੋਈ ਘਾਟ ਨਹੀਂ ਉੱਥੇ। ਕਿਸੇ ਇੱਕ ਨੂੰ ਆਖੋ ਵੀ ਕੋਈ ਘਾਟ, ਜਿਹਨੂੰ ਆਂਹਦੇ ਨਾ ਵੀ ਆਵਾ ਹੀ ਉਤਿਆ ਪਿਆ ਸਾਡਾ। ਤੇ ਜਿਹੜੀਆਂ ਧੌਲੀਆਂ ਦਾੜ੍ਹੀਆਂ ਵਾਲਿਆਂ ਨੇ ਸਮਝਾਉਣਾ ਸੀ ਨਾ, ਸਭ ਤੋਂ ਵੱਧ ਖਲਾਰਾ ਉਹਨਾਂ ਨੇ ਪਾਇਆ ਹੁੰਦਾ, ਉਹਨਾਂ ਦੇ ਗਾਣੇ ਵੀ ਵੱਖਰੇ ਵੱਜਦੇ ਨੇ ਵੀ ਜਵਾਨੋ ਤੁਸੀਂ ਤੇ ਖਲੋ ਕੇ ਵੇਖੋ ਬਾਬੇ ਭੰਗੜੇ ਪਾਉਂਦੇ ਨੇ। ਜਿਨ੍ਹਾਂ ਦੇ ਗੁਰਦੁਆਰੇ ਆ ਕੇ ਗਿੱਟੇ ਗੋਡੇ ਦੁਖਦੇ ਨੇ ਨਾ, ਉੱਥੇ ਫਿਰ ਇਹਨਾਂ ਦੀ ਹਾਲਤ ਵੇਖੋ। ਮਾਲਕ ਮਿਹਰ ਕਰੇ ਮੁੜੀਏ। ਇਹ ਦਿਨ ਮਨਾਉਣ ਦਾ ਮਤਲਬ ਇਹ, ਦਿਨ ਚੇਤੇ ਕਰਨ ਦਾ ਮਤਲਬ ਇਹ, ਇਮੇਜਿਨ ਕਰੀਏ ਵਿਆਹ ਕਿੱਦਾਂ ਦਾ ਹੋਏਗਾ, ਜਿੱਦਾਂ ਦਾ ਹੋਏਗਾ ਆਪਾਂ ਵੀ ਉਦਾਂ ਦਾ ਕਰਨਾ। ਕੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਾਹਮਣੇ ਉਹ ਗੱਲ ਨਹੀਂ ਆਈ ਹੋਏਗੀ ਜਿਹਨੇ ਅੱਜ ਸਾਡਾ ਬੇੜਾ ਗਰਕ ਕੀਤਾ ਵੀ ਜੇ ਮੈਂ ਏਦਾਂ ਕੀਤਾ ਤੇ ਲੋਕੀ ਕੀ ਆਖਣਗੇ, ਜੇ ਮੈਂ ਦਾਜ 'ਚ ਵੱਡੀ ਗੱਡੀ ਨਾ ਦਿੱਤੀ ਲੋਕੀ ਕੀ ਆਖਣਗੇ, ਬਰਾਤ ਇੰਨੀ ਨਾ ਗਈ ਲੋਕੀ ਕੀ ਆਖਣਗੇ। ਕੀ ਮਹਾਰਾਜ ਜੀ ਦੇ ਸਾਹਮਣੇ ਨਹੀਂ ਆਈ ਹੋਏਗੀ ਇਹ ਗੱਲ? ਜ਼ਰੂਰ ਆਈ ਹੋਏਗੀ। ਪਰ ਮਹਾਰਾਜ ਜੀ ਨੇ ਕਿਹਾ ਲੋਕਾਂ ਨੇ ਜੋ ਆਖਣਾ ਆਖਣ, ਆਪਣਾ ਜਿਹੜਾ ਕਰਮ ਹੈ ਉਹ ਆਪਾਂ ਇਹ ਕਰਨਾ। ਗੁਰੂ ਮਿਹਰ ਕਰੇ। ਇਸ ਮਾਣ ਨਾਲ ਕਹੀਏ ਵੀ ਸਾਡੀ ਮਾਂ ਤੇ ਸਾਡੇ ਬਾਪੂ ਦੇ ਵਿਆਹ ਪੁਰਬ ਦੀਆਂ ਸਾਰਿਆਂ ਨੂੰ ਵਧਾਈਆਂ, ਤੇ ਨਾਲ ਇਹ ਅਰਦਾਸ ਵੀ ਜਿਸ ਤਰ੍ਹਾਂ ਗੁਰੂ ਬਾਪੂ ਦਾ ਵਿਆਹ ਹੋਇਆ ਉਹ ਗੁਣ ਸਾਡੇ ਚ ਆ ਜਾਣ ਤੇ ਅਸੀਂ ਵੀ ਉਸੇ ਤਰੀਕੇ ਨਾਲ ਆਪਣੇ ਨਿਆਣਿਆਂ ਦੇ ਕਿਤੇ ਵਿਆਹ ਕਰਨ ਲੱਗ ਜਾਈਏ। ਬੇਨਤੀ। ਸਗਲ ਗੁਣਾ ਗੁਣ ਉਤਮੋ, ਸਭ ਤੋਂ ਉੱਤਮ ਗੁਣ ਹੈ ਭਰਤਾ ਦੂਰ ਨਾ ਪੇਖਰੀ, ਆਪਣੇ ਵਾਹਿਗੁਰੂ ਪਰਮੇਸ਼ਰ ਨੂੰ ਦੂਰ ਨਹੀਂ ਜਾਣਨਾ।